ਹੁਣ ਕਈਆਂ ਦੇ ਮਨ 'ਚ ਇਹ ਸਵਾਲ ਹੁੰਦਾ, ਇੱਕ ਨੇ ਸਵਾਲ ਕੀਤਾ ਵੀ ਸ਼ਹੀਦ ਸਿੰਘ ਦੁਬਾਰਾ ਕਿਉਂ ਜਨਮ ਲੈਂਦੇ, ਉਹਨਾਂ ਦੀ ਮੁਕਤੀ ਨਹੀਂ ਹੁੰਦੀ? ਜਿਹੜੇ ਸ਼ਹੀਦ ਸਿੰਘ ਦੁਬਾਰੇ ਆ ਜਾਂਦੇ ਦੁਨੀਆ ਤੇ, ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੀ ਮੁਕਤੀ ਨਹੀਂ ਕੀਤੀ? ਇਹ ਸਵਾਲ ਕਈ ਕਰਦੇ। ਸਾਧ ਸੰਗਤ, 6 ਤਰ੍ਹਾਂ ਦੀ ਗਤੀ ਹੁੰਦੀ ਹੈ ਇਨਸਾਨ ਦੀ, ਪਾਪੀਆਂ ਦੀ, ਪੁੰਨੀਆਂ ਦੀ, ਪ੍ਰਾਣਾਯਾਮੀਆਂ ਦੀ, ਭਗਤਾਂ ਦੀ, ਬ੍ਰਹਮ ਗਿਆਨੀਆਂ ਦੀ, ਕਾਰਕਾਂ ਦੀ। 6 ਤਰ੍ਹਾਂ ਦੀ ਗਤੀ ਹੈ। ਪਹਿਲੀ ਪਾਪੀਆਂ ਦੀ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤੇ ਮੱਥੇ ਧਰਮ ਰਾਏ। ਇਹ ਪਾਪੀਆਂ ਦੀ ਗਤੀ, ਇਹਨਾਂ ਦੀ ਪਹੁੰਚ ਹੈ ਨਰਕਾਂ ਤੱਕ। ਦੂਜੀ ਹੈ ਪੁੰਨੀ, ਨਾਮ ਨਹੀਂ ਜਪਦੇ, ਦਾਨ ਪੁੰਨ ਕਰਦੇ। ਪੁੰਨ ਦਾਨ ਦੋ ਬੀਜਦੇ ਸਭ ਧਰਮ ਰਾਏ ਕੈ ਜਾਈ। ਧਰਮਰਾਜ ਦੇ ਸਾਹਮਣੇ ਖੜੇ ਹੋ ਜਾਣਗੇ। ਧਰਮਰਾਜ ਨੇ ਚਿੱਤਰਗੁਪਤਾ ਨੂੰ ਕਹਿਣਾ, ਲੇਖਾ ਦੱਸੋ ਬਈ। ਇਹ ਮਹਾਰਾਜ ਨਾਮ ਤਾਂ ਨਹੀਂ ਜਪਿਆ, ਪਰ ਦਾਨ ਪੁੰਨ ਕਰਦੇ ਰਹੇ, ਮੰਦੇ ਕਰਮ ਕੋਈ ਨਹੀਂ ਕੀਤੇ, ਦਾਨ ਪੁੰਨ ਕੀਤਾ। ਕਹਿੰਦੇ ਇਹਨੂੰ ਸਵਰਗ ਦੇ ਦਿਓ ਬਈ। ਪਹੁੰਚ ਸਵਰਗਾਂ ਤੱਕ ਹੋ ਗਈ, ਪਰ ਮੁਕਤੀ ਨਹੀਂ ਹੈ। ਸਵਰਗਾਂ ਤੋਂ ਫਿਰ ਦੁਬਾਰੇ ਧਰਤੀ ਤੇ ਆਉਣਾ ਪੈਣਾ। ਜੇ ਤੁਸੀਂ ਅੱਛੇ ਕਰਮ ਕੀਤੇ ਪਰ ਨਾਮ ਨਹੀਂ ਜਪਿਆ, ਘੁੰਮ ਕੇ ਫਿਰ ਧਰਤੀ ਤੇ ਆਉਣਾ ਪੈਣਾ, ਫਿਰ ਆਉਣ ਦਾ ਫਾਇਦਾ ਕੀ ਹੋਇਆ? ਜੇ ਧਰਤੀ ਤੇ ਆਏ ਆ, ਹੁਣੇ ਹੀ ਬੰਦੇ ਨੂੰ ਜੀਵਨ ਸਫਲਾ ਕਰ ਲੈਣਾ ਚਾਹੀਦਾ ਮੂਲ ਮੰਤਰ ਦੇ ਨਾਲ। ਇਹ ਤੋਂ ਬਾਅਦ ਪਤਾ ਨਹੀਂ ਮਨੁੱਖਾ ਜਨਮ ਮਿਲਣਾ ਕਿ ਨਹੀਂ ਮਿਲਣਾ, ਕੋਈ ਗਰੰਟੀ ਥੋੜਾ। ਸੋ ਸਾਧ ਸੰਗਤ, ਤੀਜੀ ਪ੍ਰਾਣਾਯਾਮੀਆਂ ਦੀ ਗਤੀ ਹੈ, ਉਹਨਾਂ ਦੀ ਬ੍ਰਹਮ ਲੋਕ ਤੱਕ ਪਹੁੰਚ ਹੁੰਦੀ ਹੈ। ਚੌਥੀ ਭਗਤਾਂ ਦੀ, ਭਗਤ ਤੇਰੇ ਮਨ ਭਾਵੰਦੇ ਦਰ ਸੋਹਣ ਕੀਰਤ ਗਾਵੰਦੇ, ਉਹਨਾਂ ਦੀ ਪਹੁੰਚ ਹੁੰਦੀ ਹੈ ਸੱਚਖੰਡ ਤੱਕ। ਪੰਜਵੀਂ ਬ੍ਰਹਮ ਗਿਆਨੀਆਂ ਦੀ, ਮਨ ਸਾਚਾ ਮੁਖ ਸਾਚਾ ਸੋਇ ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਬਾਬਾ ਬੁੱਢਾ ਸਾਹਿਬ ਵਰਗੇ, ਉਹਨਾਂ ਦੀ ਪਹੁੰਚ ਹੁੰਦੀ ਹੈ ਨਿਰੰਕਾਰ ਤੱਕ, ਅਕਾਲ ਪੁਰਖ ਬ੍ਰਹਮ ਗਿਆਨੀ। ਛੇਵੀਂ ਹੁੰਦੀ ਹੈ ਕਾਰਕ ਪੁਰਸ਼। ਕਾਰਕ ਪੁਰਸ਼ ਕਿਹੜੇ ਹੁੰਦੇ? ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ, ਸੰਤ ਬਾਬਾ ਨੰਦ ਸਿੰਘ ਕਲੇਰਾਂ ਵਾਲੇ, ਸੰਤ ਬਾਬਾ ਜੀਤ ਸਿੰਘ ਹੰਸਾਲੀ ਵਾਲੇ। ਇਹਨੂੰ ਕਹਿੰਦੇ ਕਾਰਕ ਪੁਰਸ਼। ਦੁਨੀਆ ਤੇ ਆਉਂਦੇ ਨਾਮ ਜਪਾਉਣ ਵਾਸਤੇ, ਸਪੈਸ਼ਲ ਕੋਟਾ ਹੁੰਦਾ। ਹੁਣ ਮੁਕਤੀ ਹੁੰਦੀ ਹੈ ਇੱਕ ਜੀਵਨ ਮੁਕਤ, ਇੱਕ ਵਿਦੇਹ ਮੁਕਤ। ਆਪਾਂ ਜੀਵਨ ਮੁਕਤ ਹਾਂ ਜੇ ਬਾਬੇ ਨਾਨਕ ਨਾਲ ਜੁੜੇ ਹਾਂ। ਜਿਹੜਾ ਬਾਬੇ ਨਾਨਕ ਨਾਲ ਜੁੜ ਗਿਆ, ਗੁਰੂ ਨਾਨਕ ਸਾਹਿਬ ਨਾਲ ਜੁੜ ਗਿਆ, ਮੂਲ ਮੰਤਰ ਦਾ ਜਾਪ ਕਰਦਾ, ਉਹ ਜੀਵਨ ਮੁਕਤ ਹੈ, ਜਿਉਂਦਿਆਂ ਮੁਕਤ। ਜਦੋਂ ਇਨਸਾਨ ਇਹ ਦੇਹ ਛੱਡਦਾ, ਵਿਦੇਹ ਮੁਕਤੀ ਹਰ ਇੱਕ ਨੂੰ ਨਹੀਂ ਮਿਲਦੀ। ਜੇ ਆਪਾਂ ਕਹੀਏ ਤੂੰ ਵਿਦੇਹ ਮੁਕਤ ਹੋ ਗਿਆ ਜੀ, ਵਿਦੇਹ ਮੁਕਤੀ ਨਹੀਂ ਮਿਲਦੀ ਹਰ ਇੱਕ ਨੂੰ।
ਵਿਦੇਹ ਮੁਕਤੀ ਹੁੰਦੀ ਹੈ ਵੀ ਸੂਖਸ਼ਮ ਸਰੀਰ ਨੂੰ ਜਦੋਂ ਪਾਲਕੀ 'ਚ ਬਿਠਾ ਕੇ ਲੈ ਕੇ ਜਾਂਦੇ ਤਾਂ ਨਿਰੰਕਾਰ ਦੀ ਜਿਹੜੀ ਜੋਤ ਹੈ, ਜ਼ਿਮੀ ਜ਼ਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਬਾਢ ਹੈ ਨਾ ਘਾਟ ਹੈ, ਨਾ ਘਾਟ ਬਾਢ ਹੋਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪਰਮੇਸ਼ਰ ਕੀ ਹੈ? ਜੋਤ ਹੈ। ਅਕਾਲ ਪੁਰਖ ਜੀ ਕੀ ਹੈ? ਜੋਤ ਹੈ। ਹੁਣ ਜੋਤ ਦੇ ਸਾਹਮਣੇ 25 ਫੁੱਟ ਤੇ ਖੜ੍ਹ ਜਾਣਾ ਸੂਖਸ਼ਮ ਸਰੀਰ ਨੇ। ਇਹ ਗੱਲਾਂ ਬੜੀਆਂ ਬ੍ਰਹਮ ਦੀਆਂ ਨੇ। ਇਹ ਗੱਲਾਂ ਜਦੋਂ ਕਰਦੇ ਆ ਨਾ ਲੋਕ ਹੱਸਦੇ ਨੇ ਕਈ, ਜਿਹਨਾਂ ਨੂੰ ਪਤਾ ਨਹੀਂ ਹੈ ਵੀ ਐਵੇਂ ਜੀ ਇਹ ਗੱਪ ਮਾਰਦੇ, ਪਰ ਇਹ ਸਾਧ ਸੰਗਤ ਦੱਸਣੀਆਂ ਪੈਂਦੀਆਂ, ਉਹ ਤੋਂ ਬਿਨਾਂ ਗਿਆਨ ਨਹੀਂ ਆਉਣਾ। ਫਿਰ ਵਿਦੇਹ ਮੁਕਤੀ ਜਦੋਂ ਸੂਖਸ਼ਮ ਸਰੀਰ ਨਿਰੰਕਾਰ ਦੀ ਜੋਤ ਦੇ ਸਾਹਮਣੇ ਖੜਦਾ 20-25 ਫੁੱਟ ਦੀ ਦੂਰੀ ਤੇ, ਤਾਂ ਸੂਖਸ਼ਮ ਸਰੀਰ ਦੇ ਵਿੱਚ ਹੁੰਦੇ ਇੱਕ ਮਨ ਤੇ ਇੱਕ ਆਤਮਾ। ਮਨ ਗੁਰੂ ਦੇ ਚਰਨਾਂ 'ਚ ਚਲਿਆ ਜਾਂਦਾ, ਆਤਮਾ ਪਰਮਾਤਮਾ 'ਚ ਸਮਾ ਜਾਂਦੀ ਹੈ। ਉਹਨੂੰ ਕਹਿੰਦੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹਨੂੰ ਕਹਿੰਦੇ ਵਿਦੇਹ ਮੁਕਤੀ। ਹਰ ਇੱਕ ਦੀ ਨਹੀਂ ਹੁੰਦੀ ਇਹ। ਜਿਹੜੇ ਰੱਬ ਦੇ ਪਿਆਰੇ ਹੁੰਦੇ ਸੰਤ ਮਹਾਂਪੁਰਖ ਜਾਂ ਸ਼ਹੀਦ ਸਿੰਘ ਹੁੰਦੇ, ਜੇ ਇਹਨਾਂ ਦੀ ਮੁਕਤੀ ਹੋ ਗਈ ਸੰਸਾਰ ਦਾ ਭਲਾ ਕੌਣ ਕਰੇਗਾ ਬਈ? ਇਹਨਾਂ ਦੀ ਵਿਦੇਹ ਮੁਕਤੀ ਨਹੀਂ ਹੁੰਦੀ, ਇਹਨਾਂ ਦਾ ਤਾਂ ਸਪੈਸ਼ਲੀ ਕੋਟਾ ਹੁੰਦਾ ਇੱਕ, ਇਹ ਰੱਖੇ ਹੁੰਦੇ ਇੱਕ ਪਾਸੇ ਸੂਖਸ਼ਮ ਸਰੀਰ। ਜਦੋਂ ਸੰਸਾਰ ਦਾ ਭਲਾ ਕਰਨਾ, ਅਕਾਲ ਪੁਰਖ ਜੀ ਨੇ ਫਿਰ ਡਿਊਟੀ ਲਾ ਦੇਣੀ ਹੈ, ਜਾਓ ਇੱਥੇ ਜਾਓ, ਨਾਮ ਜਪਾਓ। ਇਹ ਨਾਮ ਜਪਾਉਣ ਵਾਸਤੇ ਆਉਂਦੇ ਸੰਤ ਮਹਾਂਪੁਰਖ, ਨਾਮ ਜਪਾਉਣ ਵਾਸਤੇ ਆਉਂਦੇ। ਜੇ ਮੁਕਤੀ ਹੋ ਗਈ ਫਿਰ ਤਾਂ ਨਿਰੰਕਾਰ ਵਿੱਚ ਸਮਾ ਗਏ। ਜਿੱਦਾਂ ਹੁਣ ਧਰਮਰਾਜ ਬਜ਼ੁਰਗ ਹੋਇਆ ਪਿਆ, ਜਿਹੜਾ ਧਰਮਰਾਜ ਆ ਇਸ ਵੇਲੇ ਬਜ਼ੁਰਗ ਹੈ ਉਹ ਪੂਰਾ, ਉਹਦੀ ਜਦੋਂ ਡਿਊਟੀ ਖਤਮ ਹੋਣੀ ਉਹਨੇ ਜੋਤ ਵਿੱਚ ਸਮਾਉਣਾ, ਨਿਰੰਕਾਰ ਦੀ ਜੋਤ ਵਿੱਚ, ਤਾਂ ਉਹਦੀ ਮੁਕਤੀ ਹੋ ਗਈ। ਉਹਦੀ ਜਗ੍ਹਾ ਨਵਾਂ ਧਰਮਰਾਜ ਬੈਠੇਗਾ। ਤਾਂ ਇਹਨਾਂ ਦੀ ਉਮਰਾਂ ਹੁੰਦੀਆਂ, ਧਰਮਰਾਜ ਦੀ ਵੀ ਉਮਰ ਹੈ, ਇੰਦਰ ਮਹਾਰਾਜ ਦੀ ਵੀ ਉਮਰ ਹੈ, ਬ੍ਰਹਮਾ ਜੀ ਦੀ ਵੀ ਉਮਰ ਹੈ, ਕਈ ਯੁੱਗ ਉਮਰ ਹੁੰਦੀ ਹੈ ਇਹਨਾਂ ਦੀ। ਧਰਮਰਾਜ ਉਹ ਬਜ਼ੁਰਗ ਹੈ, ਉਹਦੀ ਵੀ ਉਮਰ ਖਤਮ ਹੈ, ਨਵਾਂ ਧਰਮਰਾਜ ਬੈਠਣਾ। ਹੁਣ ਧਰਮਰਾਜ ਨੇ ਜੋਤ ਵਿੱਚ ਸਮਾਉਣਾ, ਉਹਨੂੰ ਕਹਿੰਦੇ ਵਿਦੇਹ ਮੁਕਤੀ, ਸੂਖਸ਼ਮ ਸਰੀਰ ਖਤਮ। ਪਰ ਜਿਹੜੇ ਸ਼ਹੀਦ ਸਿੰਘ ਹੁੰਦੇ ਉਹਨਾਂ ਦਾ ਸੂਖਸ਼ਮ ਸਰੀਰ ਖਤਮ ਨਹੀਂ ਹੁੰਦਾ, ਉਹ ਤਾਂ ਦੁਨੀਆ ਦੇ ਭਲੇ ਵਾਸਤੇ ਉਹਨਾਂ ਨੂੰ ਫਿਰ ਜਨਮ ਲੈਣਾ ਪੈਂਦਾ। ਗੱਜ ਕੇ ਆਖੋ ਸਤਨਾਮ
ਸਤਨਾਮ ਸ਼੍ਰੀ ਵਾਹਿਗੁਰੂ।
ਸੰਤਾਂ ਮਹਾਂਪੁਰਖ ਨੂੰ ਫਿਰ ਜਨਮ ਲੈਣਾ ਪੈਂਦਾ। ਤਾਂ ਹੀ ਮਹਾਰਾਜ ਨੇ ਕਿਹਾ ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਭਾਗਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਆਏ ਸਫਲ ਤਨਾ ਕੇ ਕਾਮਾ। ਭਾਗਠ ਕਹਿੰਦੇ ਸ਼ਾਹੂਕਾਰ, ਅਸਲੀ ਸ਼ਾਹੂਕਾਰ ਕੌਣ ਨੇ? ਸੰਤ ਮਹਾਂਪੁਰਖ, ਜਿਨ੍ਹਾਂ ਨੇ ਨਾਮ ਦਾ ਵਪਾਰ ਕੀਤਾ। ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰ।
ਸੰਸਾਰੀ।
ਕਿਨਹੀ ਵੰਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵੰਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ।
ਹਮਾਰੀ।
ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਜੁੜੀਏ ਸਾਧ ਸੰਗਤ।